ਯਾਹ ਦੇ ਖੁਸ਼ੀ ਹੈ ਵੀਰੇ ਸਾਡੇ ਬੱਚੇ ਦਾ ਬਚਪਨ ਦਾ ਸੁਪਨਾ ਪੂਰਾ ਹੋਇਆ ਉਹਨੂੰ ਬਚਪਨ ਤੋਂ ਇਹੀ ਬਸ ਉਹਦੀ ਚੋਆਇਸ ਸੀ ਵੀ ਮੈਂ ਪੁਲਿਸ ਵਿੱਚ ਬੱਲ ਲੱਗਣਾ ਤੇ ਪ੍ਰਾਊਡ ਫੀਲ ਕਰਦੇ ਆਂ ਕਿਉਂ ਨਹੀਂ ਮਤਲਬ ਉੱਧਰ ਜਾ ਕੇ ਉਸ ਬਾਹਰਲੀ ਧਰਤੀ ਤੇ ਜਾ ਕੇ ਇੰਨੀ ਸਟਰਗਲ ਕਰਕੇ ਜੀ ਅੱਜ ਆਪਦੇ ਆਪ ਨੂੰ ਬਹੁਤ ਕਾਮਯਾਬ ਬਣਾਇਆ ਅੱਜ ਉਹਦਾ ਬਰਥਡੇ ਵੀ ਆ ਤਾਂ ਅਸੀਂ ਉਹਨੂੰ ਅੱਜ ਬਹੁਤ ਜ਼ਿਆਦਾ ਮਿਸ ਕਰ ਰਹੇ ਆਂ ਬਟ ਅਸੀਂ ਪ੍ਰਾਊਡ ਵੀ ਬਹੁਤ ਜ਼ਿਆਦਾ ਫੀਲ ਕਰਦੇ ਆਂ ਜੀ ਸੂਰੇ ਵਧੀਆ ਪੜਦਾ ਤੇ ਖੇਡਦਾ ਵੀ ਸੀ ਬਹੁਤ ਵਧੀਆ ਸੀ ਉਧਰ ਜਾ ਕੇ ਵੀ ਉਹਨੇ ਬਹੁਤ ਮਿਹਨਤ ਕੀਤੀ ਹੈ ਤੇ ਸਟਡੀ ਵੀ ਕੀਤੀ ਹੈ ਆਪ ਦਾ ਸਰੀਰ ਵੀ ਫਿੱਟ ਰੱਖਿਆ ਸਾਰਾ ਕੁਝ ਵਧੀਆ ਕੀਤਾ ਚਾਹ ਮੀਲੀਆ ਵੀ ਰਖੂਸ਼ੀ ਬਹੁਤ ਹੈ ਇਹ ਨਾਮ ਹੈ ਤੁਹਾਡਾ ਹਰਵੰਸ ਕੌਰ ਹੈ ਤੇ ਕੋ ਜੀ ਤੁਹਾਡੇ ਬੇਟੇ ਨੇ ਕੈਨੇਡਾ ਦੇ ਵਿੱਚ ਨਾਮ ਰੋਸ਼ਨ ਕੀਤਾ ਤੁਹਾਡੇ ਪਿੰਡ ਬੇਜਰਪੁਰ ਦਾ ਤੇ ਪੰਜਾਬ ਦਾ ਕੀ ਕਹਿਣਾ ਚਾਹੁੰਦੇ ਹੋ ਕਿੰਨੀ ਖੁਸ਼ੀ ਹੈ ਤੁਹਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਵੀਰੇ ਸਾਡੇ ਬੱਚੇ ਦਾ ਬਚਪਨ ਦਾ ਸੁਪਨਾ ਪੂਰਾ ਹੋਇਆ ਉਹਨੂੰ ਬਚਪਨ ਤੋਂ ਇਹੀ ਬਸ ਉਹਦੀ ਚੋਆਇਸ ਸੀ ਵੀ ਮੈਂ ਪੁਲਸ ਚ ਬੱਲਣਾਂ ਬਸ ਉਹਰੇ ਵਧੀਆ ਪੜਦਾ ਸੀ ਖੇਡਦਾ ਵੀ ਸੀ ਬਹੁਤ ਵਧੀਆ ਸੀ ਉੱਧਰ ਜਾ ਕੇ ਵੀ ਉਹਨੇ ਬਹੁਤ ਮਿਹਨਤ ਕੀਤੀ ਹੈ ਤੇ ਸਟੱਡੀ ਵੀ ਕੀਤੀ ਹੈ ਆਪਦਾ ਸਰੀਰ ਵੀ ਫਿੱਟ ਰੱਖਿਆ ਸਾਰਾ ਕੁਝ ਵਧੀਆ ਕੀਤਾ ਜੋਬ ਮਿਲਿਆ ਵੀਰੇ ਖੁਸ਼ੀ ਬਹੁਤ ਹੈ ਪਰ ਜਿਹੜਾ ਆਪਣਾ ਮਾਪਿਓ ਦਾ ਬੱਚੇ ਨਾਲੋਂ ਗੈਰਪਾ ਪੈ ਜਾਂਦਾ ਔਖਾ ਬਹੁਤ ਜਾਂਦਾ ਇਹ ਨਹੀਂ ਲੱਗਦਾ ਕਿ ਜੇ ਇਹੀ ਨੌਕਰੀ ਇੰਡੀਆ ਦੇ ਵਿੱਚ ਮਿਲੀ ਹੁੰਦੀ ਤਾਂ ਵੱਖਰਾ ਜਿਹੜੀ ਖੁਸ਼ੀ ਤੇ ਹੋਰ ਵੀ ਜ਼ਿਆਦਾ ਸਾਬਤ ਤੁਹਾਡੇ ਸਾਹਮਣੇ ਹੁੰਨਾ ਸੀ ਮਿਲ ਜਾਣੀ ਸੀ ਵੀਰੇ ਉਹਨੇ ਉਹਨੇ ਯੂਨੀਵਰਸਿਟੀ ਟ੍ਰਾਇਲ ਦਿੱਤੇ ਤੇ ਉਰੇ ਬਸ ਉਹ ਨੂਰੇ ਵਾਲੀਆਂ ਸਰਕਾਰਾਂ ਦਾ ਪਤਾ ਹੈ ਉਰੇ ਦੂਸਰਾ ਬੱਚਾ ਰੱਖ ਲਿਆ ਇਹ ਉਹ ਕਰਤਾ ਫਿਰ ਸਾਨੂੰ ਤਾਂ ਕਰਕੇ ਬਾਹਰ ਭੇਜਣਾ ਪਿਆ ਨਹੀਂ ਹੋਤਾ ਜਾਂਦਾ ਨਹੀਂ ਸੀ ਖੁਸ਼ੀ ਨਹੀਂ ਉਹ ਉਰੇ ਕਰ ਲੈਂਦਾ ਬਹੁਤ ਕੁਝ ਕਰ ਲੈਂਦਾ ਉਰੇ ਉਹ ਸਾਨੂੰ ਮਾਨਵੀਤੀ ਬਚਪਨ ਤੋਂ ਹੀ ਉਹ ਛੋਟਾ ਹੁੰਦਾ ਪੂਰਾ ਫਿਰ 2007 ਜਦੋਂ 7 ਚ ਵਰਲਡ ਕੱਪ ਚੱਲਿਆ ਉਹਦੋਂ ਉਹਨੂੰ ਬਹੁਤ ਖੁਸ਼ੀ ਸੀ ਵੀ ਮੈਂ ਖੇਡਿਆ ਛੋਟਾ ਜਿਹਾ ਹੁੰਦਾ ਸੀ ਉਹਦੋਂ ਸਾਡੇ ਉਹ ਜਿਹੜੇ ਰਿਸ਼ਤੇਦਾਰ ਸੁਲਤਾਨ ਉਰੀ ਸੰਸਪੂਰੀ ਉਹ ਸਾਡੇ ਰਿਸ਼ਤੇਦਾਰ ਸੀ ਉਹਨਾਂ ਕੋਲੇ ਜਾਂਦਾ ਖੇਡਦਾ ਬਹੁਤ ਵਧੀਆ ਕਰਦਾ ਸੀ ਮਿਹਨਤ ਬਹੁਤ ਕੀਤੀ ਵੀਰੇ ਉਰੋ ਪੱਟੀਆਲ ਤੱਕ ਗੁਰੂ ਘਰ ਤੱਕਰ ਭੱਜਣ ਜਾਂਦਾ ਸੀ ਕੈਨੇਡਾ ਜਾ ਕੇ ਵੀ ਬਹੁਤ ਉਹਨੇ ਸਟਰਗਲ ਕਰਿਆ ਮੁਣ ਬੀ ਉਹਨੇ ਜਿਹੜੀ ਇਹ ਜੁਆਇਨਿੰਗ ਲਈ ਆ ਪੁਲਿਸ ਚ ਬਹੁਤ ਜ਼ਿਆਦਾ ਸਟਰਗਲ ਕਰੇ ਪਰ ਉਹਨੂੰ ਵੀ ਮੇਰਾ ਮੁੰਡਾ ਕੁਛ ਬਣੇ ਜਦੋਂ ਰੋ ਗਿਆ ਮੈਂ ਉਹ ਕਹਿ ਕੇ ਭੇਜਿਆ ਸੀ ਵੀ ਪੁੱਤ ਤੈਨੂੰ ਕੰਮ ਵਚਣਾ ਪਈ ਜੀ ਵੀ ਉਧਰ ਜਾ ਕੇ ਬਸ ਤੂੰ ਸਾਡਾ ਮਾਪਿਓ ਦਾ ਨਾਮ ਰੋਸ਼ਨ ਕਰੀ ਖੁਸ਼ੀ ਹੈ ਬਹੁਤ ਜਾਂਦੀ ਪਰ ਜਿਹੜਾ ਸਾਡਾ ਮਾਪਿਓ ਦਾ ਬੱਚਿਆਂ ਦਾ ਗੈਪ ਪੈ ਜਾਂਦਾ ਉਹ ਵੀ ਦਿਨ ਬਹੁਤ ਔਖੇ ਨੇ ਕੱਢਣੇ ਜਿਵੇਂ ਬੱਚਿਆਂ ਨੂੰ ਮਜਬੂਰੀ ਬਣ ਜਾਂਦੀ ਹੈ ਬਾਹਰ ਭੇਜਣਾ ਅੱਜ ਖੁਸ਼ੀ ਦਾ ਦਿਨ ਹੈ ਮਤਲਬ ਕਿ ਕਿੰਦਾ ਦਿਲ ਨੂੰ ਕਿੰਤਾ ਲੱਗ ਰਿਹਾ ਕਿਉਂਕਿ ਜੇਕਰ ਤੁਹਾਡੇ ਕੋਲੇ ਹੁੰਦਾ ਇੱਥੇ ਉਹਨੂੰ ਨੌਕਰੀ ਮਿਲੀ ਹੁੰਦੀ ਮਾਂ ਉਹਨੂੰ ਆਪਣੇ ਸੀਨੇ ਨਾਲ ਲਾਉਂਦੀ ਹੈ ਕਿੰਤਾ ਮਹਿਸੂਸ ਹੋ ਰਿਹਾ ਬਹੁਤ ਵੀ ਰਿਹਾ ਉਹ ਲੱਗਦਾ ਓੱਖਾ ਤਾਂ ਬਹੁਤ ਲੱਗਦਾ ਛੋਟਾ ਸੀ ਬੇਟੀਆਂ ਨੇ ਆ ਦੋ ਬੇਟੀਆਂ ਤੋਂ ਛੋਟਾ ਸੀ ਮਸਾ ਹੋਇਆ ਸੀ ਭੱਜਾ ਵੀ ਮਸਾ ਸੀ 6 ਸਾਲ ਹੋ ਗਏ ਜੀ ਨਹੀਂ ਲੱਗਦਾ ਪਰ ਭੇਜ ਕੇ ਹੂੰ ਬਸ ਫਿਰ ਹੁਣ ਸਰਕਾਰਾਂ ਦਾ ਉਸ ਆਪਦਾ ਉਦੋਂ ਇਹ ਹੋ ਗਿਆ ਵੀਰੇ ਬੱਚਿਆਂ ਨੂੰ ਦੇਖ ਦੇ ਕਿ ਸਾਨੂੰ ਐਂ ਤੇ ਵੀ ਬਾਹਰ ਪਤਾ ਨਹੀਂ ਕੀ ਐ ਚਲੋ ਉਧਰ ਦੀ ਸਰਕਾਰ ਨੇ ਧਰਤੀ ਤੇ ਵੀ ਉਹਨੇ ਬਹੁਤ ਕੁਝ ਬਣਾਇਆ ਖੱਟਿਆ ਉਹ ਉਧਰ ਜਾ ਕੇ ਵੀ ਬਹੁਤ ਕੁਝ ਬਣਾਇਆ ਪਰ ਫੇਰ ਵੀ ਜਿਹੜਾ ਹੂਰੇ ਹੁਣ ਸਾਡੇ ਕੋਲੇ ਹੁੰਦਾ ਜਿਆਦਾ ਖੁਸ਼ੀ ਹੁੰਦੀ ਸੱਸੀ ਗਾਲ ਜੀ ਮੈਂ ਕੁਲਜੀਤ ਸਿੰਘ ਦੀ ਵੱਡੀ ਸਿਸਟਰ ਐ ਬਹੁਤ ਖੁਸ਼ੀ ਦੀ ਗੱਲ ਐ ਜੀ ਵੀ ਮੇਰੇ ਬ੍ਰਦਰ ਨੇ ਜਾ ਕੇ ਉਧਰ ਬਹੁਤ ਵਧੀਆ ਕੋਸ਼ਿਸ਼ ਕੀਤੀ ਤੇ ਉਹਨੇ ਉਧਰ ਜਾ ਕੇ ਨੌਕਰੀ ਹਾਸਲ ਕੀਤੀ ਐ ਜੀ ਬਟ ਜੇ ਉਹ ਇਹੀ ਜੋਬ ਇਧਰ ਹਾਸਲ ਕਰਦਾ ਜੀ ਤਾਂ ਸਾਨੂੰ ਹੋਰ ਵੀ ਜ਼ਿਆਦਾ ਖੁਸ਼ੀ ਮਹਿਸੂਸ ਹੋਣੀ ਸੀ ਕਿਉਂਕਿ ਸਾਡਾ ਭਰਾ ਸਾਡੇ ਕੋਲ ਵੀ ਹੁੰਦਾ ਤੇ ਇਧਰ ਪੰਜਾਬ ਚ ਤਰੱਕੀ ਕਰਦਾ ਤਾਂ ਸਾਨੂੰ ਇਸ ਤੋਂ ਵੀ ਜ਼ਿਆਦਾ ਖੁਸ਼ੀ ਹੋਣੀ ਸੀ ਬਟ ਅਸੀਂ ਅੱਜ ਵੀ ਉਥੇ ਪ੍ਰਾਊਡ ਫੀਲ ਕਰਦੇ ਆਂ ਕਿਉਂ ਨਹੀਂ ਅੱਜ ਮਤਲਬ ਉਧਰ ਜਾ ਕੇ ਉਸ ਬਾਹਰਲੀ ਧਰਤੀ ਤੇ ਜਾ ਕੇ ਇੰਨੀ ਸਟ੍ਰਗਲ ਕਰਕੇ ਜੀ ਅੱਜ ਆਪਦੇ ਆਪ ਨੂੰ ਬਹੁਤ ਕਾਮਯਾਬ ਬਣਾਇਆ ਅੱਜ ਖੁਸ਼ੀ ਦੇ ਦਿਨ ਉਹਨੂੰ ਮਿਸ ਕਰਦੇ ਹਾਂ ਹਾਂਜੀ ਬਹੁਤ ਜ਼ਿਆਦਾ ਮਿਸ ਕਰ ਰਹੇ ਆਂ ਜੀ ਕਿਉਂਕਿ ਸਾਡੇ ਤੋਂ ਛੋਟਾ ਹੀ ਦੋਨਾਂ ਤੋਂ ਓਬਵੀਸਲੀ ਵੱਡੀਆਂ ਭੈਣਾਂ ਨੂੰ ਆਪਣੇ ਭਰਾ ਦਾ ਜ਼ਿਆਦਾ ਹੀ ਹੁੰਦਾ ਜੀ ਅੱਜ ਅੱਜ ਉਹਦਾ ਬਰਥਡੇ ਵੀ ਆ ਤਾਂ ਅਸੀਂ ਉਹਨੂੰ ਅੱਜ ਬਹੁਤ ਜ਼ਿਆਦਾ ਮਿਸ ਕਰ ਰਹੇ ਹਾਂ ਬਟ ਅਸੀਂ ਪ੍ਰਾਊਡ ਵੀ ਬਹੁਤ ਜ਼ਿਆਦਾ ਫੀਲ ਕਰਦੇ ਹਾਂ ਜੀ ਹਾਂਜੀ ਕਿਹਦਾ ਦਿਨ ਸੀ ਅੱਜ ਹੈ ਇਹ ਨਾਮ ਹੈ ਤੁਹਾਡਾ ਸਤਕਰ ਸਿੰਘ ਜੀ ਕਿਹੜਾ ਪਿੰਡ ਹੈ ਵਿਜਲਪੁਰਾ ਜੀ ਸਤਿਗੁਰਜੀ ਤੁਹਾਡੇ ਪਿੰਡ ਦੇ ਬੱਚੇ ਖੁਜੀਤ ਸਿੰਘ ਨੇ ਪਿੰਡ ਦਾ ਨਾਮ ਵੀ ਰੋਸ਼ਨ ਕੀਤਾ ਪੰਜਾਬ ਦਾ ਨਾਮ ਵੀ ਰੋਸ਼ਨ ਕੀਤਾ ਕੀ ਕਿੰਨੀ ਖੁਸ਼ੀ ਆ ਪਿੰਡ ਵਾਸੀ ਬਹੁਤ ਬੜੀ ਖੁਸ਼ੀ ਆ ਜੀ ਸਾਡੇ ਪਿੰਡ ਦਾ ਨਾਮ ਉੱਚਾ ਹੋਇਆ ਤੇ ਖਾਸ ਕਰਕੇ ਸਰਦਾਰ ਦਰਸ਼ਨ ਸਿੰਘ ਵੀ ਵਧਾਈ ਦੇ ਪਾਤਰ ਨੇ ਮਾਤਾ ਤੇ ਉਹਨਾਂ ਨੇ ਸਭ ਤੋਂ ਵੱਡੇ ਟੀਚਰ ਪਹਿਲਾ ਮਾਪਿ ਹੁੰਦੇ ਨੇ ਬੱਚੇ ਦੇ ਠੀਕ ਹੈ ਜੀ ਬਹੁਤ ਵਧੀਆ ਖੁਸ਼ੀ ਆ ਜੀ ਬੱਚੇ ਨੇ ਜਾ ਕੇ ਉਹਦਾ ਤਰੱਕੀ ਕੀਤੀ ਹੈ ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ ਹੈ ਵੀ ਥੋੜਾ ਜਿਹਾ ਇੱਕ ਫੀਲ ਹੈ ਜਿਵੇਂ ਹੁਣ ਮਾਪਿਓ ਦੱਸਦੇ ਨੇ ਸਾਰੇ ਆਪਾਂ ਇਹ ਫੀਲ ਕਰਦੇ ਆ ਵੀ ਜੇ ਸਰਕਾਰਾਂ ਚੰਗੀਆਂ ਹੁੰਦੀਆਂ ਸਾਡਾ ਬੱਚਾ ਉਰੀ ਰਹਿ ਕੇ ਤਰੱਕੀ ਕਰਦਾ ਉਹ ਜ਼ਿਆਦਾ ਵਧੀਆ ਸੀ ਇਹ ਇਹੀ ਫੀਲ ਹੈ ਜੀ ਹੋਰ ਤਾਂ ਬੱਚੇ ਨੇ ਵਧੀਆ ਤਰੱਕੀ ਕੀਤੀ ਹੈ ਸਾਡੇ ਨਗਰ ਦਾ ਨਾਮ ਰੋਸ਼ਨ ਕੀਤਾ ਬਹੁਤ ਬਹੁਤ ਚੰਗੀ ਗੱਲ ਹੈ ਜੀ ਬਿਨਾ ਮਾਈ ਤੋਂ ਜਰਨੈਲ ਸਿੰਘ ਜੀ ਜਨਰ ਸਿੰਘ ਜੀ ਤੁਹਾਡੇ ਭਾਂਜੇ ਨੇ ਕੈਨੇਡਾ ਦੇ ਵਿੱਚ ਵੱਡਾ ਨਾਮ ਬਣਾਇਆ ਪੰਜਾਬ ਦਾ ਆਪਣੇ ਪਿੰਡ ਦਾ ਕਿੰਨੀ ਖੁਸ਼ੀ ਆ ਤੁਹਾਨੂੰ ਬਹੁਤ ਜ਼ਿਆਦਾ ਖੁਸ਼ੀ ਆ ਜੀ ਅੱਜ ਪਰਿਵਾਰ ਖੁਸ਼ੀ ਮਨਾ ਰਿਹਾ ਸੀ ਤੇ ਨਾਲ ਸਾਨੂੰ ਮਤਲਬ ਇਸ ਗੱਲ ਦਾ ਦੁੱਖ ਵੀ ਆਵੇ ਜੇ ਕਿਤੇ ਸਰਕਾਰਾਂ ਇੱਥੇ ਉਹਨੂੰ ਕੋਈ ਇਸ ਤਰ੍ਹਾਂ ਦੀ ਜੌਬ ਦਿੰਦੀਆਂ ਤਾਂ ਉਹ ਜ਼ਿਆਦਾ ਖੁਸ਼ੀ ਸੀ ਬੱਚਾ ਘਰ ਰਹਿੰਦਾ ਹਰ ਇੱਕ ਬੱਚਾ ਲਾ ਲੋ ਤੁਸੀਂ ਇੱਥੇ 20 ਲੱਖ ਰੁਪਈਆ ਲਾ ਕੇ ਬਾਹਰਲੇ ਦੇਸਾਂ ਨੂੰ ਜਾ ਰਿਹਾ ਹੈ ਉੱਥੇ ਵੀ ਬਹੁਤ ਜ਼ਿਆਦਾ ਉਹਨਾਂ ਨੂੰ ਮਤਲਬ ਜਾ ਕੇ ਸਮੱਸਿਆ ਆ ਰਹੀਆਂ ਨੇ ਕੰਮ ਕਰਨ ਨੂੰ ਪਰ ਫਿਰ ਵੀ ਬੱਚੇ ਕਰ ਰਹੇ ਨੇ ਜਿੰਨਾ ਪੈਸਾ ਮਤਲਬ ਜਿਹੜਾ ਬਾਹਰ ਜਾ ਰਿਹਾ ਹੈ ਇਹ ਇੱਥੇ ਹੀ ਰਹਿੰਦਾ ਸਰਕਾਰਾਂ ਦੇ ਇਹਨਾਂ ਨੂੰ ਇੱਥੇ ਉਹ ਕਰਦੀਆਂ ਪੈਸਾ ਵੀ ਉਰੇ ਰਹਿੰਦਾ ਬੱਚੇ ਵੀ ਉਰੇ ਰਹਿੰਦੇ ਸਾਡਾ ਸਾਰਾ ਕ੍ਰੀਮ ਹੈ ਜਿਹੜੇ ਮਤਲਬ ਬੱਚਿਆਂ ਨੇ ਜਿਹਨਾਂ ਨੂੰ ਕੁਝ ਬਣਨਾ ਹੈ ਉਹ ਬੱਚੇ ਸਾਰੇ ਉੱਧਰ ਜਾ ਰਹੇ ਨੇ ਪੰਜਾਬ ਦਾ ਮਤਲਬ ਇਸ ਹਿਸਾਬ ਨਾਲ ਤਾਂ ਉਹ ਸਿਸਟਮ ਹੋ ਜਾਊਗਾ ਰੁਕ ਜਾਊਗਾ ਕਿੱਥੋਂ ਚੱਲੂਗਾ ਕਾਰੋਬਾਰ ਕਿੱਥੋਂ ਇੰਜੀਨੀਅਰ ਕਿੱਥੋਂ ਕੀ ਕੁਸਾਊਗਾ ਹਾਂਜੀ ਕੀ ਨਾਮ ਹੈ ਤੁਹਾਡਾ ਦਰਸ਼ਕ ਜੀ ਸਾਬਕਾ ਸਪੰਸਰ ਕਿਹੜਾ ਪਿੰਡਾ ਜੀ ਬਜਲਪੁਰ ਜੀ ਦਾਸ ਜੀ ਤੁਹਾਡਾ ਬੇਟਾ ਕੁਲਜੀਤ ਸਿੰਘ ਨੇ ਕੈਨੇਡਾ ਪੁਲਿਸ ਦੇ ਵਿੱਚ ਜੁਆਇਨ ਕੀਤਾ ਕਿੰਨੀ ਖੁਸ਼ੀ ਹੈ ਤੁਹਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਸਾਨੂੰ ਬਹੁਤ ਹੱਦੋਂ ਵੱਧ ਖੁਸ਼ੀ ਹੈ ਜੀ ਸਾਡੇ ਬੱਚੇ ਨੇ ਜਾ ਕੇ ਉੱਥੇ ਕੈਨੇਡਾ ਦੇ ਵਿੱਚ ਪੁਲਿਸ ਭਰਤੀ ਹੋਇਆ ਪਰ ਸਾਨੂੰ ਇੱਕੋ ਵੇਲੇ ਦਾ ਬੜਾ ਅਫਸੋਸ ਆਇਆ ਵੀ ਜਿਹੜੇ ਚੰਗੇ ਬੱਚੇ ਨੇ ਇਹ ਬਾਹਰ ਜਾ ਰਹੇ ਨੇ ਜੇ ਸਾਡੇ ਉਰੇ ਚੰਗੀਆਂ ਸਰਕਾਰਾਂ ਹੋਣ ਚੰਗੀਆਂ ਸਿਹਤ ਦੇਣ ਚੰਗੇ ਬੱਚਿਆਂ ਨੂੰ ਨੌਕਰੀਆਂ ਮਿਲਣ ਸਾਡੇ ਬੱਚੇ ਬਾਹਰ ਨਾ ਜਾਣ ਸਾਡੇ ਸਰਕਾਰਾਂ ਨੂੰ ਧਿਆਨ ਕਰਨਾ ਚਾਹੀਦਾ ਇਹ ਕੰਮਾਂ 'ਚ ਵੀਰ ਸੀ ਬੱਚਿਆਂ ਨੂੰ ਉਰੀ ਆਪਣੇ ਪੋਲੇ ਰਖੀਏ ਚੰਗੇ ਬੱਚਿਆਂ ਨੂੰ ਬਾਹਰ ਨਾ ਜਾਣ ਤੁਹਾਡੇ ਕੱਲਾ ਕੱਲਾ ਬੇਟਾ ਸੀ ਅੱਜ ਬਾਹਰ ਜਿਹੜੀ ਖੁਸ਼ੀ ਆ ਤੁਸੀਂ ਉਹਦਾ ਇੱਕ ਪੋਸਟਰ ਲਾ ਕੇ ਖੁਸ਼ੀ ਮਨਾ ਰਹੇ ਹੋ ਕਿਵੇਂ ਲੱਗਦਾ ਤੁਹਾਨੂੰ ਸਾਨੂੰ ਲੱਗਦਾ ਤਾਂ ਬਹੁਤ ਚੰਗਾ ਜੀ ਪਰ ਮੁੰਡਾ ਸਾਡਾ ਭਰਤੀ ਹੋਇਆ ਉੱਥੇ ਬੜੀ ਖੁਸ਼ੀ ਹੈ ਪਰ ਸਾਨੂੰ ਇੰਨਾ ਕਹਿ ਵੀ ਜੇ ਉਰੇ ਹੁੰਦੀ ਤਾਂ ਸਾਨੂੰ ਉਸ ਤੋਂ ਬਹੁਤ ਵੱਡੀ ਖੁਸ਼ੀ ਹੁੰਦੀ ਵੀ ਆਪਣੇ ਦੇਸ਼ 'ਚ ਰਹਿ ਕੇ ਆਪਣੇ ਇੰਡੀਆ 'ਚ ਰਹਿ ਕੇ ਭਰਤੀ ਹੁੰਦਾ ਉਰੇ ਮਲਾਜ ਹੁੰਦਾ ਸਾਨੂੰ ਬਹੁਤ ਵੱਡੀ ਖੁਸ਼ੀ ਹੁੰਦੀ ਪਰ ਅੱਜ ਫੇਰ ਵੀ ਸਾਨੂੰ ਮਸੂਹਤ ਹੋ ਰਿਹਾ ਇਹ ਵੀ ਜਿਹੜਾ ਸਾਡਾ ਬੱਚਾ ਬਾਹਰ ਹੈ ਸੀ ਉਰੇ ਖੁਸ਼ ਹੋ ਗਏ ਕਿੱਥੇ ਜੇ ਉਰੇ ਵਾਲੀ ਸਰਕਾਰਾਂ ਗੌਰ ਕਰਨ ਤਾਂ ਸਾਡੇ ਬੱਚੇ ਉਰੇ ਮੱਲੀ ਅੰਨੇ ਕੀ ਨਾਮ ਹੈ ਤੁਹਾਡਾ ਸਰਜੀਤ ਕੋਰਾ ਤੁਹਾਡੇ ਕੌਣ ਲੱਗਦੇ ਨੇ ਕੁਲਜੀਤ ਜੀ ਬਹੁਤ ਖੁਸ਼ੀ ਹੈ ਬੁੱਤ ਮੈਨੂੰ ਬਹੁਤ ਪਾਈ ਜੀ ਤੁਹਾਡੇ ਪੁੱਤ ਪੋਤੇ ਕੈਨੇਡਾ ਦੇ ਵਿੱਚ ਨਾਮ ਰੋਸ਼ਨ ਕੀਤਾ ਹੈ ਤੁਹਾਡੇ ਪਿੰਡ ਦਾ ਪੰਜਾਬ ਦਾ ਇੰਡੀਆ ਦਾ ਕੀ ਕਿੰਨੀ ਖੁਸ਼ੀ ਹੈ ਤੁਹਾਨੂੰ ਬਹੁਤ ਖੁਸ਼ੀ ਹੈ ਜੀ ਹਾਂ